हेलो जी सत श्रीकाल जी सार न जी अज बनाने साग

ना दो घर ने जी साढ़े दो घर वास्ते वादू है तो बड़ा लगता है घर भी दो है जी दो करके वह बना लेंगे

ਵੇਸਣ ਪਾਤਾ ਵੇਸਣ ਪਾਤਾ ਹੂੰ ਮੱਕੀ ਦਾ ਤਰ ਪੈ ਜਾਂਦਾ ਬਾਜਰੇ ਦਾ ਹੀ ਪੈ ਜਾਂਦਾ ਠੀਕ ਹੈ ਰਕ ਖਣ ਜਾਂਦਾ ਵੇਸਣ ਵੀ ਪੈ ਜਾਂਦਾ ਮੜ ਮੋਟਾ ਕਣਕ ਦਾ ਪਾਉਣਾ ਹੋਊ ਉਹ ਵੀ ਪੈ ਜਾਂਦਾ ਪਾਹ ਫਣ ਹਟ ਗਈ ਹੁਣ ਹੁਣ ਦਿਸੂਗਾ ਸਾਗ ਤਾਂ ਪਹਿਲਾਂ ਪਾਉਣੇ ਸਾਗ ਦੇਸ ਨਹੀਂ ਦਿੱਤਾ ਠੀਕ ਆ ਵਧੀਆ ਜੀ ਦਾ ਹੂੰ ਅੱਛਾ ਪਤਿ ਲਾਤਾ ਵਿਚਾਰ ਅਗਲ ਕਰ ਵੀ ਆਏ ਉਬਲ ਕੇ ਨਾ ਜਦੋਂ ਆ ਉਬਲਦਾ ਸਾਗ ਉਹਦੇ ਛਿੱਟੇ ਵੱਜੀ ਜਾਂਦੇ ਨੇ ਮੱਛੀਆ ਉਹ ਹੋ ਜਾਂਦਾ ਸੀ ਇੱਕ ਨਾਲ ਹਾਂ ਇਹ ਸਾਗ ਦੇ ਛਿੱਟੇ ਵੱਜੀ ਜਾਂਦੇ ਹਨ ਤਾਂ ਉੱਪਰੋਂ ਆਏ ਹੋ ਗਿਆ ਮਤੀਲਾ ਕੋਈ ਨਾ ਆਪਾਂ ਕੁੱਕਰ ਚ ਦਵਾਰੇ ਹੋ ਕਰ ਲਾਂਗੇ ਸਾਗ ਦਾ ਵਧੀਆ ਬਣਿਆ